ਤੇ ਕਈਆਂ ਦਾ ਸਾਰੀ ਜ਼ਿੰਦਗੀ ਮਨ ਸੁੱਤਾ ਹੀ ਰਹਿੰਦਾ, ਮਨ ਜਾਗਦਾ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਬੈਰਾਗਮਈ ਬਚਨ ਕਰਕੇ ਸਤਿਗੁਰੂ ਸਾਨੂੰ ਯਤਨ ਕਰਦੇ ਆ ਸਮਝਾਉਣ ਦਾ ਵੀ ਜਿਹੜਾ ਤਨ, ਜਿਹੜਾ ਸਰੀਰ ਮਾਤਾ ਦੇ ਉਦਰ ਦੇ ਵਿੱਚੋਂ ਨਾਲ ਲੈ ਕੇ ਆਏ ਆ, ਉਹ ਵੀ ਤੇਰੇ ਸੰਗ ਸਾਥ ਨਹੀਂ ਜਾਣਾ, ਉੱਠ ਜਾਗ। ਤੇ ਜਦੋਂ ਮਨ ਜਾਗਦਾ ਹੈ, ਉਦੋਂ ਪਤਾ ਕਿਵੇਂ ਲੱਗਦਾ? ਕਹਿੰਦੇ, ਮਨ ਜਾਗੇ ਕੀ ਇਹ ਨਿਸ਼ਾਨੀ, ਮੀਠੀ ਲਾਗੈ ਸ੍ਰੀ ਗੁਰਬਾਣੀ। ਕਹਿੰਦੇ ਜਦੋਂ ਮਨ ਜਾਗਦਾ ਹੈ, ਉਦੋਂ ਇਹ ਨਿਸ਼ਾਨੀ ਹੁੰਦੀ ਹੈ ਕਿ ਗੁਰੂ ਕੀ ਬਾਣੀ, ਸਤ ਸੰਗਤ, ਸੇਵਾ ਕਰਨੀ, ਇਹ ਸਾਨੂੰ ਚੰਗੀ ਲੱਗਣੀ ਆਰੰਭ ਹੋ ਜਾਂਦੀ ਹੈ, ਸ਼ੁਰੂ ਹੋ ਜਾਂਦੀ। ਸਰੀਰ ਬਿਮਾਰ ਹੋਵੇ, ਮਿੱਠਾ ਭੋਜਨ ਜਿਹੜਾ ਉਹ ਵੀ ਕੌੜਾ ਲੱਗਦਾ, ਜੀਭ ਕੌੜੀ ਹੋ ਜਾਂਦੀ। ਸਰੀਰ ਤੰਦਰੁਸਤ ਹੋਵੇ, ਸੁੱਕੇ ਪ੍ਰਸ਼ਾਦੇ ਵੀ ਸਵਾਦ ਲੱਗਦੇ। ਇਸੇ ਤਰ੍ਹਾਂ ਜਦੋਂ ਸਾਡਾ ਮਨ ਨਰੋਆ ਹੁੰਦਾ, ਮਨ ਜਾਗਿਆ ਹੁੰਦਾ, ਉਸ ਵੇਲੇ ਸਾਨੂੰ ਸੇਵਾ ਕਰਨੀ, ਸਿਮਰਨ ਕਰਨਾ, ਸਤਸੰਗ ਵਿੱਚ ਆਉਣਾ, ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਧਰਮ ਦੇ ਕਾਰਜ ਨੇ, ਇਹ ਬਹੁਤ ਚੰਗੇ ਲੱਗਦੇ ਆ, ਇਹਨਾਂ ਨੂੰ ਕਰਕੇ ਪ੍ਰਸੰਨਤਾ ਹੁੰਦੀ। ਨਹੀਂ ਤਾਂ ਬੰਦਾ ਭੱਜਦਾ ਵੀ ਛੇਤੀ ਉੱਠ ਕੇ ਚੱਲੀਏ, ਮੱਥਾ ਟੇਕੀਏ, ਹਾਜ਼ਰੀ ਲੱਗ ਗਈ, 10 ਮਿੰਟ ਬੈਠੇ ਹਾਜ਼ਰੀ ਲੱਗ ਗਈ, ਅੱਧਾ ਘੰਟਾ ਹੋ ਗਿਆ, ਹਾਜ਼ਰੀ ਲੱਗ ਗਈ, ਚਲੋ ਸੌਂਈਏ ਜਾ ਕੇ। ਟੀਵੀ ਦੇ ਅੱਗੇ ਜਾ ਕੇ ਬੈਠੇ ਰਹਿੰਦੇ ਆ, ਨਿੰਦਿਆ ਚੁਗਲੀ ਕਰਨ ਵਾਸਤੇ ਬੈਠੇ ਰਹਿੰਦੇ ਆ। ਸਤਿਗੁਰਾਂ ਦੀ ਬਾਣੀ ਕਹਿੰਦੀ, ਮੇਰੇ ਮੋਹਣ ਸਰਵਣ ਇਹ ਨਾ ਸੁਣਾਈ। ਸਰਵਣ ਕੰਨਾਂ ਨੂੰ ਆਖਿਆ, ਮੋਹਣ ਰੱਬ ਨੂੰ ਕਿਹਾ ਕਿ ਹੇ ਮੇਰੇ ਪਰਮਾਤਮਾ, ਮੇਰੇ ਕੰਨਾਂ ਦੇ ਵਿੱਚ ਇਹ ਆਵਾਜ਼ ਨਾ ਪਵੇ ਕਦੇ ਵੀ, ਇਹ ਨਾ ਸੁਣਾਈਂ ਮੈਨੂੰ। ਮੇਰੇ ਸਰਵਣ, ਮੇਰੇ ਮੋਹਣ ਸਰਵਣ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਰੱਬ ਨਾਲੋਂ ਟੁੱਟੇ ਹੋਏ ਲੋਕਾਂ ਦੇ ਗੀਤ, ਸਾਕਤ ਗੀਤ ਨਾਦ ਧੁਨ, ਉਹਨਾਂ ਦੇ ਗੀਤ, ਉਹਨਾਂ ਦੀਆਂ ਆਵਾਜ਼ਾਂ, ਉਹਨਾਂ ਦੇ ਸਾਜ਼, ਸਾਕਤ ਗੀਤ ਨਾਦ ਧੁਨ ਗਾਵਤ, ਉਹਨਾਂ ਦੇ ਗਾਉਣ ਬੋਲਤ ਬੋਲ ਅਜਾਏ, ਜਿਹੜਾ ਉਹ ਬਿਨਾਂ ਕਾਰਨ ਤੋਂ ਹੀ ਬੋਲ ਰਹੇ ਨੇ, ਜਿਹੜਾ ਬੋਲਿਆ ਹੋਇਆ ਕਿਸੇ ਥਾਂ ਨਹੀਂ ਪੈਂਦਾ, ਅਜਾਇਆ ਬੋਲ ਰਹੇ ਨੇ। ਅਜਾਇਆ ਅਜਾਇਆ ਬੋਲਣਾ, ਬਿਨਾਂ ਕਾਰਨ ਕਿਸੇ ਦੀ ਨਿੰਦਿਆ ਕਰਨੀ, ਬਿਨਾਂ ਕਾਰਨ, ਇਹਨੂੰ ਆਖਦੇ ਨੇ ਅਜਾਇਆ ਹੀ ਬੋਲੀ ਜਾਣਾ। ਇੱਕ ਨਿੰਦਿਆ ਪਖੰਡ ਦੀ ਹੁੰਦੀ ਹੈ, ਇੱਕ ਨਿੰਦਿਆ ਉਹ ਹੁੰਦੀ ਹੈ ਜਿਹੜੀ ਚੀਜ਼ ਆਪਾਂ ਨੂੰ ਮਿਲਦੀ ਨਹੀਂ, ਦੂਜੇ ਦੇ ਕੋਲ ਹੁੰਦੀ ਹੈ, ਤਾਂ ਆਪਾਂ ਕਿਸੇ ਬਹਾਨੇ ਨਿੰਦਣ ਲੱਗ ਜਾਂਦੇ ਹਾਂ ਵੀ ਇਹ ਤਾਂ ਇਹਨੇ 2 ਨੰਬਰ ਦਾ ਪੈਸਾ ਹੋਊਗਾ, ਉੱਦਾਂ ਇਹਦੇ ਕੋਲ ਕਿੱਥੋਂ ਆ ਸਕਦੀਆਂ ਨੇ ਇਹ ਚੀਜ਼ਾਂ, ਠੱਗੀਆਂ ਮਾਰੀਆਂ ਹੋਣਗੀਆਂ, ਬੇਈਮਾਨੀ ਕੀਤੀ ਹੋ। ਭਾਵੇਂ ਉਹ ਬੰਦੇ ਨੇ ਦਸਾਂ ਨੌਹਾਂ ਦੀ ਕਿਰਤ ਕੀਤੀ ਹੋਵੇ, ਉਹਦੇ ਬਜ਼ੁਰਗ ਨੇ ਕਿਰਤ ਕੀਤੀ ਹੋਵੇ, ਪਰ ਆਪ ਉਹ ਕੋਲ ਨਾ ਹੋਣ ਕਰਕੇ ਈਰਖਾ ਦੇ ਵੱਸ ਹੋ ਕੇ ਨਿੰਦਿਆ ਕਰਦਾ ਰਹਿੰਦਾ। ਮੇਰੇ ਮੋਹਣ ਸਰਵਣ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਐਵੇਂ ਕਹਿੰਦੇ ਕਿਸੇ ਦੀ ਨਿੰਦਿਆ ਅਜਾਈ ਬੋਲਣ ਵਾਲੇ ਲੋਕਾਂ ਦੀ ਆਵਾਜ਼ ਮੈਨੂੰ ਨਾ ਸੁਣੇ। ਭਗਤ ਨਾਮਦੇਵ ਜੀ ਕਹਿੰਦੇ, ਜੋ ਨਾ ਭਜੰਤੇ ਨਰਾਇਣਾ, ਜਿਹੜੇ ਕਹਿੰਦੇ ਨਰਾਇਣ ਨੂੰ, ਵਾਹਿਗੁਰੂ ਨੂੰ ਭਜਦੇ ਨਹੀਂ, ਜਪਦੇ ਨਹੀਂ, ਜੋ ਨਾ ਭਜੰਤੇ ਨਰਾਇਣਾ ਤਿਨ ਕੇ ਮੈਂ ਨਾ ਕਰੂੰ ਦਰਸ਼ਨਾ। ਕਹਿੰਦੇ ਜਿਹੜੇ ਨਰਾਇਣ ਨੂੰ ਜਪਦੇ ਨਹੀਂ, ਉਹਨਾਂ ਦੇ ਮੈਂ ਦਰਸ਼ਨ ਕਰਨੇ ਵੀ ਨਹੀਂ ਲੋਚਦਾ, ਮੈਂ ਨਹੀਂ ਮੰਗਦਾ ਵੀ ਮੇਰੇ ਮੱਥੇ ਲੱਗਣ।